ਜਿੱਥੇ ਹੋਵੇ ਸਿਸਟਮ ਦੋਸ਼ੀ, ਭਾਵ ਇਹਦੇ ਮੁਲਾਜ਼ਮ ਕਰਿੰਦੇ ਦੋਸ਼ੀ ਹੋਣ, ਤਾਂ ਉੱਥੇ ਵੀ ਸੰਗਤ ਦੇ ਨਾਲ ਹੀ ਧੱਕਾ ਹੁੰਦਾ ਉੱਥੇ।
ਇੱਕ ਮੈਂ ਤੁਹਾਡੀ ਘਟਨਾ ਯਾਦ ਇੱਕ, ਵੈਸੇ ਤੇ ਜਦੋਂ ਭਾਈ ਸਾਹਿਬ ਤੁਹਾਡੇ ਪਿਤਾ ਜੀ ਸ਼ਹੀਦ ਹੋਏ ਸੀ ਤੇ ਪੁਲਿਸ ਤੇ ਉਦੋਂ ਵੀ ਅਣਪਛਾਤੀ ਕਹਿ ਦਿੱਤੀ ਗਈ।
ਮੈਂ ਉਹੀ ਕਹਿ ਰਿਹਾ ਨਾ ਜੀ, ਜਦੋਂ ਹੋਵੇ ਇਹਨਾਂ ਨੇ ਸਾਨੂੰ ਮਾਰਨਾ, ਉਦੋਂ ਤਾਂ ਸਾਰੇ ਰੂਲ ਰਾਲ ਸਾਰਾ ਕੁਝ ਇਹਨਾਂ ਦਾ ਹੁੰਦਾ। ਦੋਨੇ ਦੋਨੇ ਵਾਰੀ ਇਹਨਾਂ ਦਾ ਹੁੰਦਾ ਵੈਸੇ ਤਾਂ, ਪਰ ਉਹ ਵੱਖਰੇ ਹੁੰਦੇ ਆ। ਅੱਜ ਪੁਲਿਸ ਅਣਪਛਾਤੀ ਕਹੀ ਗਈ, ਪਛਾਣੀ ਗਈ, ਗ੍ਰਿਫਤਾਰੀ ਨਹੀਂ ਹੋਈ, ਉਹਨਾਂ ਦੇ ਪਰਿਵਾਰਾਂ ਤੱਕ ਕੋਈ ਪਹੁੰਚ ਨਹੀਂ, ਕੋਈ ਉਹਨਾਂ ਦੇ ਪਰਿਵਾਰਾਂ ਨੂੰ ਪ੍ਰੋਬਲਮ ਨਹੀਂ ਆਈ। ਉਹਨਾਂ ਨੂੰ ਹਾਲਾਂਕਿ ਸਿਕਿਉਰਟੀਆਂ ਤੱਕ ਦੇ ਦਿੱਤੀਆਂ ਹੋਣਗੀਆਂ ਰਾਖੀ ਵਾਸਤੇ ਬਈ ਇਹਨਾਂ ਦੇ ਘਰਾਂ 'ਚ ਕੋਈ ਅਣਸੁਖਾਵੀਂ ਘਟਨਾ ਨਾ ਵਾਪਰ ਜੇ। ਸਭ ਤੋਂ ਵੱਡੀ ਸਾਡੇ ਇਸ਼ਟ ਦੀ ਬੇਅਦਬੀ, ਸਾਡਾ ਸਭ ਤੋਂ ਵੱਡਾ ਦੁਖਾਂਤ ਸਿੱਖਾਂ ਦਾ ਤੇ ਤਰਾਸਦੀ ਵੀ ਇੱਥੋਂ ਦੇ ਸਿਸਟਮ ਵੱਲੋਂ ਬੇਅਦਬੀ ਕਰਨ ਵਾਲਿਆਂ ਨੂੰ ਸਿਕਿਉਰਟੀਆਂ, ਉਹਨਾਂ ਦੇ ਪਰਿਵਾਰਾਂ ਨੂੰ ਸਿਕਿਉਰਟੀਆਂ, ਉਹਨਾਂ ਦੇ ਮੂਹਰੇ ਪਾਇਲਟ, ਉਹਨਾਂ ਨੂੰ VVIP ਬਣਾ ਕੇ ਪੰਜਾਬ ਦੇ ਵਿੱਚ ਰਿਪਰੈਜ਼ੈਂਟ ਕੀਤਾ ਜਾ ਰਿਹਾ। ਜੇ ਕਿਸੇ ਵੱਲੋਂ ਪੁਲਿਸ ਵਾਲੇ ਦੇ ਨਾਲ ਧੱਕਾ ਹੋ ਜਾਵੇ, ਇਹ ਵੀ ਐਗਜ਼ਾਮਪਲ ਹੈਗੀ ਆ, ਜਗਰਾਵਾਂ ਦੇ ਵਿੱਚ ਕੁਝ ਕੁ ਵੀਰਾਂ ਵੱਲੋਂ ਜਗਰਾਵਾਂ ਮੰਡੀ ਦੇ ਵਿੱਚ ਪੁਲਿਸ ਵਾਲਿਆਂ ਦੇ ਨਾਲ ਹੱਥੋਂ ਪਾਈ ਹੋ ਜਾਂਦੇ ਆ, ਤਾਂ ਕਲਕੱਤੇ ਵਿੱਚ ਜਾ ਕੇ ਐਨਕਾਊਂਟਰ ਕੀਤਾ ਜਾਂਦਾ ਇਹਨਾਂ ਵੱਲੋਂ ਕਿ ਪੁਲਿਸ ਦੇ ਨਾਲ ਧੱਕਾ ਹੋਇਆ। ਤੇ ਜੇ ਪੁਲਿਸ ਕਰਦੀ ਆ ਤਾਂ ਉੱਥੇ ਕੋਈ ਵਾਹ ਵਾਸਤਾ ਹੀ ਨਹੀਂ। ਬਠਿੰਡੇ ਵਾਲੀ ਘਟਨਾ ਦੀ ਗੱਲ ਕਰ ਲਈਏ, ਮੁਕਤਸਰ ਵਾਲੀ ਜਿਹੜੀ ਕਰਨਲ ਬਾਠ ਵਾਲੀ ਘਟਨਾ ਦੀ ਗੱਲ ਕਰ ਲਈਏ, ਮੁਕਤਸਰ ਵਾਲੀ ਜਿਹੜੀ ਸ਼ਿਵ ਸੈਨਾ ਨੇ ਕੀਤਾ, ਤਾਂ ਉਹਨਾਂ ਦੇ ਸ਼ਿਵ ਸੈਨਾ ਵਾਲਾ ਜਿਹੜਾ ਆਪ ਤਾਂ ਚਲੋ ਫੜਿਆ ਨਹੀਂ ਗਿਆ ਹਜੇ, ਕਹਿੰਦੇ ਨਹੀਂ ਫੜਿਆ ਜਾਣਾ।